ਸ਼੍ਰੀ Darbar Sahib ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ Hola Mohalla ਮਨ ਸਜਾਉਣ ਦੇ ਲਈ, ਮਨਾਉਣ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੀਆਂ ਨੇ। ਸੋ ਫੁੱਲਾਂ ਦੀ ਵਰਖਾ ਹੋਏਗੀ, ਇਤਰ ਦੀ ਜਿਹੜਾ ਕਿ ਛਿੜਕਿਆ ਜਾਵੇਗਾ, ਮਹਿਕਿਆ ਜਾਵੇਗਾ ਪੂਰਾ ਸੱਚਖੰਡ ਸ੍ਰੀ Darbar Sahib. ਮਹਿਕ ਦੇ ਨਾਲ ਹੀ ਤੁਸੀਂ ਦੇਖੋਗੇ ਹਰ ਪਾਸੇ ਮਹਿਕ ਹੀ ਮਹਿਕ ਆਏਗੀ। ਔਰ ਜੇ ਗੱਲ ਕਰੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਸ੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਇੱਥੇ ਪਹੁੰਚੀਆਂ ਨੇ। ਸੋ ਅੰਦਰ ਤੁਸੀਂ ਦੇਖ ਸਕਦੇ ਹੋ ਸੱਚਖੰਡ ਸ੍ਰੀ Darbar Sahib ਤੋਂ ਸੁੰਦਰ ਪਾਲਕੀ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾ ਪ੍ਰਕਾਸ਼ ਜਿਹੜੇ ਕਿ ਕੀਤੇ ਹੋਈ ਸਵੇਰ ਤੋਂ, ਤੇ ਹੁਣ ਸੁੰਦਰ ਪਾਲਕੀ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਤੇ ਉਹ ਫੁੱਲਾਂ ਦੀ ਵਰਖਾ ਰਾਹੀਂ ਕਰਦੇ ਹੋਏ ਸੰਗਤਾਂ ਫੁੱਲਾਂ ਦੀ ਵਰਖਾ ਕਰ ਰਹੀਆਂ ਨੇ ਤੇ ਅੰਦਰੋਂ ਸੱਚਖੰਡ ਸ੍ਰੀ Darbar Sahib ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਖਾਸਨ ਲਈ ਆਏ ਜਾ ਰਹੇ ਨੇ। ਸੋ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਸੋ ਇਹ ਸੁੰਦਰ ਅਲੌਕਿਕ ਨਜ਼ਾਰਾ ਤੁਸੀਂ ਕਿਤੇ ਵੀ ਨਹੀਂ ਵੇਖਿਆ ਹੋਵੇਗਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚੇ ਨੇ ਤੇ ਅੱਜ Hola Mohalla ਮਨਾਇਆ ਜਾ ਰਿਹਾ। ਸੋ ਸੰਗਤਾਂ ਇੱਥੇ ਪਹੁੰਚੀਆਂ ਨੇ, ਸੰਗਤਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Hola Mohalla ਸਜਾਇਆ ਗਿਆ ਜਿੱਥੇ ਕਿ ਅਨੰਦਪੁਰ, ਉੱਥੇ ਹੀ ਸੱਚਖੰਡ ਸ੍ਰੀ Darbar Sahib ਫੁੱਲਾਂ ਦੀ ਵਰਖਾ ਨਾਲ ਜਿਹੜੀ ਕਿ ਕੀਤੀ ਗਈ ਹੈ। ਕਿਵੇਂ ਦਾ ਮੈਂ ਸਕੂਨ ਮਿਲਦਾ ਇੱਥੇ ਆ ਕੇ?
ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨ ਹੋਵਈ ਨਹਿ ਲਾਗੈ ਦਾਗਾ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਬਖਸ਼ਿਸ਼ ਕੀਤਾ। ਇਹ ਖਾਲਸੇ ਨੂੰ ਜੋ ਦਿਹਾੜਾ ਹੈ Hola Mohalla, ਮਹਾਰਾਜ ਨੇ ਕਿਰਪਾ ਕੀਤੀ ਹੈ। ਕਰਿਓ ਕਿਰਪਾ ਨਿਧ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ ਦੇ ਮਹਾਵਾਕਾਂ ਅਨੁਸਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਇਹ ਹਰ ਸਾਲ ਇਸੇ ਤਰ੍ਹਾਂ ਇਹ ਪੁਰਬ ਮਨਾਇਆ ਜਾਂਦਾ ਹੈ। ਬੇਅੰਤ ਸੰਗਤਾਂ ਸਤਿਗੁਰ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਇਸ ਦਿਨ ਹਾਜ਼ਰ ਹੁੰਦੀਆਂ ਨੇ ਔਰ ਫੁੱਲਾਂ ਦੀ ਵਰਖਾ ਕਰਕੇ ਪਾਲਕੀ ਸਾਹਿਬ ਉੱਤੇ ਜੋ ਸੁਖਾਸਨ ਸਾਹਿਬ ਹੋ ਕੇ ਮਹਾਰਾਜ ਜੀ ਆਉਂਦੇ ਨੇ, ਉਸ ਸਮੇਂ ਪਾਲਕੀ ਸਾਹਿਬ ਤੇ ਫੁੱਲਾਂ ਦੀ ਵਰਖਾ ਕਰਦੀਆਂ ਨੇ, ਇਤਰ ਦੀ ਔਰ ਫੁਲੇਲ ਦੀ ਵਰਖਾ ਮਹਾਰਾਜ ਤੇ ਕਰਦੀਆਂ ਨੇ। ਔਰ ਇਹ ਰਵਾਇਤ ਪੁਰਾਤਨ ਕਾਲ ਤੋਂ ਇਸੇ ਪ੍ਰਕਾਰ ਇਸ ਸਥਾਨ ਤੇ ਚੱਲੀ ਆ ਰਹੀ ਹੈ।
ਤੇ ਕੀ ਲੱਗਦਾ ਹੈ ਕਿ ਬੱਚਿਆਂ ਨੂੰ ਵੀ ਇਸ ਤਰ੍ਹਾਂ ਹੀ ਤਿਉਹਾਰ ਮਨਾਉਣੇ ਚਾਹੀਦੇ ਨੇ ਤਾਂ ਜੋ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਆਪਣੇ ਸਿੱਖ ਪੰਥ ਦੇ ਉੱਤੇ ਨਿਡਰਤਾ ਪੈਦਾ ਕਰਨ ਦੇ ਲਈ ਹੋਲੇ ਮਹੱਲੇ ਦਾ ਜਿਹੜਾ ਕਿ ਉਹਨਾਂ ਨੇ Hola Mohalla ਖੜਾਇਆ ਸੀ, ਸਜਾਇਆ ਗਿਆ ਸੀ। ਉਹ ਕਿਵੇਂ ਦੇਖਦੇ ਹੋ ਕਿ ਬੱਚਿਆਂ ਨੂੰ ਲਿਆ ਕੇ ਤੁਹਾਡੇ ਬੱਚਿਆਂ ਵਿੱਚ ਵੀ ਨਿਡਰਤਾ ਆਵੇਗੀ, ਸਿੱਖ ਬਣਨਗੇ ਔਰ ਜਿਹੜੇ ਕਿ ਧਰਮ ਪ੍ਰਤੀ ਜਿਹੜਾ ਵਫਾਦਾਰ ਹੋਣਗੇ?
ਹਾਂਜੀ, ਇਹੋ ਜਿਹੇ ਪੁਰਬ ਦੇਖਣ ਨਾਲ ਸਾਡੀ ਜੇ ਸੰਸਕ੍ਰਿਤੀ ਅੱਗੇ ਵੱਧਦੀ ਹੈ, ਬੱਚਿਆਂ ਤੋਂ ਉਤਸ਼ਾਹ ਜ਼ਿਆਦਾ ਹੁੰਦਾ ਹੈ ਇਸ ਪੁਰਬ ਦੇਖਣ ਦਾ। ਸਾਡੇ ਬੱਚੇ ਵੀ ਨਾਲ ਆਏ ਆ, ਸਾਨੂੰ ਨਾਲ ਲੈ ਕੇ ਆਏ ਕਿ ਚਲੋ ਅਸੀਂ ਇਹ ਪੁਰਬ ਦੇਖਣ ਜਾਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਤੋਂ ਬੱਚਿਆਂ ਨੂੰ ਇਸ ਮੌਕੇ ਦਰਸ਼ਨ ਕਰਾਉਣ ਨਾਲ, ਦਿਖਾਉਣ ਨਾਲ ਸਤਿਗੁਰ ਪਾਤਸ਼ਾਹ ਦੀ ਖੁਸ਼ੀ ਮਿਲਦੀ ਹੈ ਔਰ ਗੁਰੂ ਘਰ ਦੇ ਰੌਣਕਾਂ ਵੀ ਵੱਧਦੀਆਂ ਨੇ। ਤਾਂ ਸੰਗਤ ਨੂੰ ਬਹੁਤ ਹੁੰਮ ਹੁਮਾ ਕੇ, ਚਾਹੇ ਉਹ ਮੀਡੀਆ ਹੋ ਗਿਆ, ਚੈਨਲ ਦੇ ਥਰੂ ਹੋ ਗਿਆ, ਪ੍ਰਚਾਰ ਹੁੰਦਾ, ਸੰਗਤ ਨੂੰ ਹੁੰਮ ਹੁਮਾ ਕੇ ਇਸ ਸਥਾਨ ਤੇ ਪਹੁੰਚਣਾ ਚਾਹੀਦਾ ਇਹਨਾਂ ਪੁਰਬ ਪੁਰਬਾਂ ਦੇ ਮੌਕੇ ਉੱਤੇ। Hola Mohalla, Diwali, ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ, ਹੋਰ ਹੋਰ ਗੁਰਪੁਰਬਾਂ ਦੇ ਮੌਕੇ ਉੱਤੇ ਵੱਧ ਚੜ੍ਹ ਕੇ ਇਸ ਦਰਸ਼ਨ ਵਾਸਤੇ ਆਉਣਾ ਚਾਹੀਦਾ ਤਾਂ ਜੋ ਅਲੌਕਿਕ ਨਜ਼ਾਰੇ ਦੇਖੇ ਜਾ ਸਕਣ।
ਕਿੰਨਾ ਕੁ ਸਕੂਨ ਮਿਲਦਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਦਰ ਹੈ, ਇੱਥੇ ਆ ਕੇ ਤਾਂ ਵੈਸੇ ਹੀ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਬਾਣੀ ਦਾ ਪ੍ਰਵਾਹ ਚੱਲਦਾ, ਬਾਣੀ ਸੁਣ ਕੇ ਜਦੋਂ ਕੰਨਾਂ 'ਚ ਪੈਂਦੀ ਹੈ ਤਾਂ ਬੰਦੇ ਦੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ।
ਇੱਥੇ ਬਹੁਤ ਸਕੂਨ ਮਿਲਦਾ ਆ ਕੇ ਇਸ ਜਗ੍ਹਾ ਤੇ, ਉਹ ਮਨ ਤਾਂ ਰੋਮ ਰੋਮ ਖਿਲ ਜਾਂਦਾ ਇੱਥੇ ਆ ਕੇ ਕਿਨਾਰੇ। ਔਰ ਸੰਗਤ ਨੂੰ ਵੱਧ ਤੋਂ ਵੱਧ ਚੱਲ ਕੇ ਇੱਥੇ ਆਉਣਾ ਚਾਹੀਦਾ ਔਰ ਦੂਸਰੇ ਧਰਮਾਂ ਤੇ ਵੀ ਜਿੰਨੇ ਵੀ ਬੱਚੇ ਨੇ ਚਾਹੇ ਆਪ ਨੇ ਆਉਣਾ ਚਾਹੀਦਾ ਇੱਥੇ ਇੱਥੇ ਆ ਕੇ ਆਪ ਦਰਸ਼ਨ ਕਰਨ। ਪ੍ਰਤੱਖ ਰੂਪ ਵਿੱਚ ਕਿਨਾਰੇ ਸੱਚੇ ਪਾਤਸ਼ਾਹ ਆਪ ਵਿਰਾਜਮਾਨ ਨੇ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪ ਇੱਥੇ ਵਿਰਾਜਮਾਨ ਹੋ ਕੇ ਦਰਸ਼ਨ ਦੇ ਰਹੇ ਨੇ ਸੰਗਤਾਂ ਨੂੰ ਸੱਚੇ ਪਾਤਸ਼ਾਹ। ਔਰ ਸਾਰੀ ਸੰਗਤਾਂ ਨੂੰ ਬੇਨਤੀ ਹੈ ਨਵੀਂ ਪਨੀਰੀ ਨੂੰ ਲੈ ਕੇ ਜ਼ਰੂਰ ਪਹੁੰਚਿਆ ਕਰਨ ਹੋਲੇ ਮਹੱਲੇ ਤੇ ਵੀ, ਹੋਰ ਵੀ ਜਿਹੜੇ ਪ੍ਰਕਾਸ਼ ਉਤਸਵ ਗੁਰੂ ਪ੍ਰਵਾਨ ਕਰਨ ਸਾਰੇ ਤੇ ਆ ਕੇ ਇੱਥੇ ਪਹੁੰਚਿਆ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ, Hola Mohalla ਮਨਾਉਣ ਦੇ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇੱਥੇ ਆ ਕੇ ਅਰਦਾਸਾਂ ਕੀਤੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਹਰ ਇੱਕ ਦੀਆਂ ਖੁਸ਼ੀਆਂ ਭਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਫੁੱਲਾਂ ਦੀ ਵਰਖਾ ਹੋ ਰਹੀ ਹੈ ਤਾਂ ਸੰਗਤਾਂ ਬਹੁਤ ਜ਼ਿਆਦਾ ਖੁਸ਼ ਹੋ ਰਹੀਆਂ ਨੇ, ਕਿਉਂਕਿ ਇਹੋ ਜਿਹਾ ਨਜ਼ਾਰਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਤੁਸੀਂ ਕਿਤੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਕਿਤੇ ਵੀ ਚਲੇ ਜਾਓ, ਤੁਹਾਨੂੰ ਇਸ ਤਰ੍ਹਾਂ ਦਾ ਨਜ਼ਾਰਾ ਕਦੇ ਵੀ ਦੇਖਣ ਨੂੰ ਮਿਲੇਗਾ, ਕਿਉਂਕਿ Hola Mohalla ਜਿੱਥੇ ਕਿ ਅਨੰਦਪੁਰ ਵਿੱਚ ਵੀ ਸਾਹਿਬ ਵਿੱਚ ਵੀ ਸਜਾਇਆ ਜਾਂਦਾ ਹੈ, ਇਸੇ ਤਰ੍ਹਾਂ ਹੀ ਸੱਚਖੰਡ ਸ੍ਰੀ Darbar Sahib ਵਿਖੇ ਫੁੱਲਾਂ ਦੀ ਵਰਖਾ ਤੇ ਇਤਰ ਦੇ ਨਾਲ ਸਜਾਇਆ ਜਾਂਦਾ ਹੈ, ਮਨਾਇਆ ਜਾਂਦਾ ਹੈ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਇੱਥੇ ਪਹੁੰਚਦੀਆਂ ਨੇ। ਸੋ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਬੇਟਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਗੁਣ ਕੌਰ ਹੈ।
ਹਾਂਜੀ, ਅੱਜ ਫੁੱਲਾਂ ਦੀ ਵਰਖਾ ਹੋਈ ਹੈ, Hola Mohalla ਸਜਾਇਆ ਗਿਆ ਹੈ, ਜਿੱਥੇ ਕਿ ਅਨੰਦਪੁਰ ਸਜਾਇਆ ਜਾਂਦਾ ਉੱਥੇ ਹੀ ਸੱਚਖੰਡ ਸ੍ਰੀ Darbar Sahib ਵਿਖੇ ਸਜਾਇਆ ਗਿਆ। ਕਿਵੇਂ ਦਾ ਮਨ ਨੂੰ ਸ਼ਾਂਤੀ ਮਿਲੀ?
ਮਨ ਨੂੰ ਬਹੁਤ ਵਧੀਆ ਸ਼ਾਂਤੀ ਮਿਲੀ ਸੀ, ਫੁੱਲਾਂ ਦੀ ਵਰਖਾ ਹੋਈ ਤੇ ਬਹੁਤ ਸੋਹਣਾ ਨਜ਼ਾਰਾ ਸੀ ਤੇ ਮਨ ਨੂੰ ਇੰਨਾ ਸਕੂਨ ਮਿਲਿਆ।
ਕੀ ਲੱਗਦਾ ਕਿ ਨਾਲ ਕਿਸ ਦੇ ਨਾਲ ਆਏ ਹੋ ਤੁਸੀਂ ਜਾਂ ਵੈਸੇ ਹੀ ਅੱਜ ਪਹਿਲੀ ਵਾਰੀ ਆਏ?
ਮੈਂ ਪਹਿਲੀ ਵਾਰੀ ਆਈ ਹਾਂ, ਪਾਪਾ ਜੀ ਨਾਲ, ਆਪਣੇ ਫਾਦਰ ਜੀ ਨਾਲ ਆਈ ਹੋਈ ਹਾਂ ਤੇ ਇੱਥੇ ਆ ਕੇ ਮੈਨੂੰ ਜਦੋਂ ਮੈਂ ਦੇਖਿਆ ਫੁੱਲਾਂ ਦੀ ਵਰਖਾ ਹੋਈ ਤੇ ਮਨ ਨੂੰ ਸਕੂਨ ਮਿਲਿਆ।
ਸੋ ਹੋਰ ਵੀ ਸੰਗਤ ਆਈ ਹੈ, ਕਿੱਥੋਂ ਆਏ ਤੁਸੀਂ?
ਆਪਾਂ ਲੋਕਲ ਹੀ ਹਾਂ ਜੀ।
ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜਦੋਂ ਐਵੇਂ ਦਾ ਜਿਹੜਾ ਕਿ ਜਿਹੜਾ ਮਾਹੌਲ ਦੇਖਣ ਨੂੰ ਮਿਲਦਾ, ਜਿੱਥੇ ਕਿ ਫੁੱਲਾਂ ਦੀ ਵਰਖਾ ਹੋ ਰਹੀ ਹੈ ਔਰ ਰੱਬੀ ਬਾਣੀ, ਇਲਾਹੀ ਬਾਣੀ ਜਿਹੜੀ ਕਿ ਹਰ ਸਮੇਂ ਚੱਲਦੀ ਰਹਿੰਦੀ ਹੈ, ਬਾਣੀ ਕੰਨਾਂ ਨੂੰ ਪੈਂਦੀ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਇੱਥੇ?
ਬਹੁਤ ਮਨ ਨੂੰ ਸਕੂਨ ਮਿਲਦਾ, ਇਸੇ ਕਰਕੇ ਰੋਜ਼ ਆਈਦਾ।
ਹਾਂਜੀ,
ਦੁਨੀਆਦਾਰੀ ਨੂੰ ਛੱਡ ਕੇ ਕੁਛ ਨਹੀਂ ਹੈ ਸੰਸਾਰ ਦੇ ਵਿੱਚ।
ਇੱਥੇ ਆ ਕੇ ਸਭ ਕੁਝ ਭੁੱਲ ਜੀ।
ਇੱਥੇ ਆ ਕੇ ਮਿਲਿਆ ਹੀ ਸਭ ਕੁਛ ਇੱਥੋਂ ਹੀ ਹੈ, ਹੋਰ ਕਿੱਥੇ ਜਾਵੇ ਬੰਦਾ?
ਅੱਛਾ ਜੀ, ਬਿਲਕੁਲ ਜੀ, ਬਿਲਕੁਲ।
ਜਿਹੜੇ ਦਰ ਤੋਂ ਮਿਲਣਾ ਉੱਥੇ ਹੀ ਜਾਣਾ।
ਅਰਦਾਸਾਂ ਬੇਨਤੀ ਇੱਥੇ ਕਬੂਲ ਹੁੰਦੀਆਂ ਨੇ। ਅਨੰਦਪੁਰ ਸਾਹਿਬ ਵੀ Hola Mohalla ਸਜਾਇਆ ਗਿਆ, ਇੱਥੇ ਵੀ ਸਜਾਇਆ ਜਾਂਦਾ। ਕੀ ਲੱਗਦਾ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹਨੂੰ ਵੀ ਗੁਰੂ ਘਰ ਇਸੇ ਤਰ੍ਹਾਂ ਹੀ ਆਪਣੇ ਜਿਹੜੇ ਧਰਮ ਨੂੰ ਮੰਨਦੇ ਉੱਥੇ ਜਾਣਾ ਚਾਹੀਦਾ ਤਾਂ ਜੋ ਉਹਨਾਂ ਦਾ ਧਿਆਨ ਹੈ ਉਹ ਆਪਣੇ ਧਰਮ ਵੱਲ ਹੋਵੇ ਜ਼ਿਆਦਾ?
ਆਹ ਨਸ਼ਿਆਂ ਨੂੰ ਛੱਡਣਾ ਚਾਹੀਦਾ, ਬੱਚਿਆਂ ਨੂੰ ਰੱਬ ਵਾਲੇ ਪਾਸੇ ਲਾਓ। ਇਹ ਫੈਮਿਲੀ ਦਾ ਮੈਟਰ ਆ। ਫੈਮਿਲੀ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਹੀ ਸੇਧ ਦੇਣ, ਕਿਉਂਕਿ ਘਰੋਂ ਹੀ ਬੱਚਾ ਸਭ ਕੁਝ ਸਿੱਖਦਾ। ਜੇ ਮਾਂ ਪਿਓ ਸਹੀ ਹੋਣਗੇ ਤਾਂ ਹੀ ਉਹ ਬੱਚੇ ਨੂੰ ਕੁਝ ਸਮਝਾਉਣਗੇ। ਰੱਬ ਦੇ ਘਰ ਲੈ ਕੇ ਆਓ, ਮੰਦਰ ਗੁਰਦੁਆਰੇ ਜਾਓ, ਉੱਥੋਂ ਹੀ ਸਭ ਕੁਝ ਮਿਲਣਾ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸੋ ਇਸੇ ਤਰ੍ਹਾਂ ਹੀ ਸੰਗਤਾਂ ਹੋਰ ਵੀ ਪਹੁੰਚੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸ਼ੁਕਰਾਨਾ ਕਰਨ ਦੇ ਲਈ ਇੱਥੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ। ਰੂਹਾਨੀਅਤ ਦਾ ਕੇਂਦਰ ਸੱਚਖੰਡ ਸ਼੍ਰੀ Darbar Sahib, ਜਿੱਥੇ ਕਿ ਅੱਜ Hola Mohalla ਸਜਾਇਆ ਗਿਆ, ਫੁੱਲਾਂ ਦੀ ਵਰਖਾ ਹੋਈ ਹੈ ਅਤੇ ਹਰ ਰੰਗ ਮਹਿਕਿਆ ਹੋਇਆ ਹੈ। ਔਰ ਜੇ ਗੱਲ ਕਰੀਏ ਤਾਂ ਸੰਗਤਾਂ ਦਾ ਕਹਿਣਾ ਹੈ ਕਿ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ, ਸਭ ਕੁਝ ਇੱਥੋਂ ਹੀ ਆ ਕੇ ਮਿਲਦਾ ਹੈ, ਇੱਥੋਂ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸਾਂ ਜਦੋਂ ਬੇਨਤੀਆਂ ਕੀਤੀ ਜਾਂਦੀਆਂ ਹਨ ਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।